यही गिला है मुझे जिंदगी से, यही गिला है मुझे, तू बहुत देर से मिला है मुझे।
ਦੇ ਥਾਂ ਕਰੀ ਵਾਰ ਸਿੰਘ ਪਾਵਰ ਤਖਤ ਅਕਾਲ ਸਾਰੇ ਟਾਵਰ ਅੰਗ, ਉਸ ਥਾਂ ਸਤਿਗੁਰ ਲਾਉਣ ਕਚਹਿਰੀ, ਕਰਦੇ ਆ ਫਰਿਆਦਾਂ ਸ਼ਹਿਰੀ, ਸਭ ਦੇ ਕਾਜ ਸਵਾਰ ਦਿੱਤੇ ਗੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ ਗੇ।
ਔਰੰਗਜ਼ੇਬ ਸੰਭਾਲਿਆ ਤਖਤੈ, ਵੱਧ ਗਏ ਜਬਰ ਜ਼ੁਲਮ ਦੇ ਲਖਤੈ। ਹਿੰਦੂਓ ਜਬਰਨ ਮੋਮਨ।
ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਲਾਈ ਜਾ ਰਹੀ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਸ੍ਰੀ ਅਨੰਦਪੁਰ ਸਾਹਿਬ ਲਈ ਬੜੇ ਮਾਣ ਦੀ ਗੱਲ ਹੈ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਕਰਾਏ ਗਏ ਖੇਤਰੀ ਯੁਵਕ ਮੇਲੇ ਫਤਿਹਗੜ੍ਹ ਸਾਹਿਬ ਰੋਪੜ ਜ਼ੋਨ ਵਿੱਚ ਅ, ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਮੈਂ ਜਿੱਥੇ ਵਿਦਿਆਰਥੀਆਂ ਦੀ ਅਣਥੱਕ ਮਿਹਨਤ ਦੀ ਅ, ਸ਼ਲਾਘਾ ਕਰਾਂਗਾ, ਉੱਥੇ ਆਪਣੇ ਸਮੂਹ ਅਧਿਆਪਕ ਸਾਥੀਆਂ ਦਾ ਵਿਸ਼ੇਸ਼ ਧੰਨਵਾਦ ਕਰਨਾ ਚਾਹਾਂਗਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਹੈ। ਅ, ਵਿਦਿਆਰਥੀਆਂ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ, ਉਹ ਮੈਨੇਜਮੈਂਟ ਦੀ ਯੋਗ ਅਗਵਾਈ ਤੋਂ ਬਿਨਾਂ ਸੰਭਵ ਨਹੀਂ ਹੋ ਸਕਦੀਆਂ। ਮੈਂ ਸਭ ਤੋਂ ਪਹਿਲਾਂ ਮਾਨਯੋਗ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਤੇ ਕਾਲਜ ਦੇ ਆਨਰੇਰੀ ਸੈਕਟਰੀ ਡਾਕਟਰ ਦਲਜੀਤ ਸਿੰਘ ਚੀਮਾ ਜੀ ਦੀ ਯੋਗ ਅਗਵਾਈ ਦੀ ਵਿਸ਼ੇਸ਼ ਅ, ਸਰਾਹਨਾ ਕਰਾਂਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਮੈਂਬਰ ਸਾਹਿਬਾਨ ਤੇ ਸਮੁੱਚੇ ਪ੍ਰਬੰਧ ਦੇ ਵਿਸ਼ੇਸ਼ ਅ, ਸਹਿਯੋਗ ਸਦਕਾ ਇਹ ਪ੍ਰਾਪਤੀਆਂ ਸੰਭਵ ਹੋਈਆਂ ਹਨ। ਨੂੰ ਦੱਸਣਾ ਚਾਹਾਂਗਾ ਕਿ ਜਿੱਥੇ ਪੈਂਹਠ ਖਾਲ- ਕਾਲਜਾਂ ਦੇ ਫਸਵੇਂ ਮੁਕਾਬਲੇ ਵਿੱਚ ਕਾਲਜ ਨੇ ਓਵਰਆਲ ਟਰਾਫੀ ਪ੍ਰਾਪਤ ਕੀਤੀ, ਉੱਥੇ ਵੱਖ-ਵੱਖ ਵੰਨਗੀਆਂ ਵਿੱਚ ਚਾਰ ਟਰਾਫੀਆਂ, ਜਿਹਦੇ ਵਿੱਚ ਮਿਊਜ਼ਿਕ ਦੀ, ਡਾਂਸ ਦੀ, ਲਿਟਰੇਰੀ ਤੇ ਹੈਰੀਟੇਜ ਦੀ ਟਰਾਫੀ ਵੀ ਕਾਲਜ ਨੇ ਦੇ ਵਿਦਿਆਰਥੀਆਂ ਨੇ ਪ੍ਰਾਪਤ ਕੀਤੀ।
ਸੱਤ ਦਿਨ ਅੱਗੋਂ ਤਾਂ ਕੜਾਹੀ ਚੜ੍ਹ ਗਈ ਖੇੜਿਆਂ ਦੇ, ਕੜਾਹੀ ਓਏ ਚੜ੍ਹ ਗਈ ਖੇੜਿਆਂ ਦੇ, ਕਿਉਂ ਨੈਣ ਭਰੇ ਭਰੇ ਐਵੇਂ ਹੰਝੂਆਂ ਦੇ ਹਾਰ ਤੂੰ ਨਾਰੋ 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 ਤੂੰ ਨਾਰੋ ਨਾਰੋ ਤੇਰੀ ਰੋਂਦੀ ਦੇ ਕੱਪੜੇ ਭਿੱਜ ਗਏ ਨੇ, ਮੁੰਡੇ ਕਾਜ਼ੀਆਂ ਦੇ ਦਾਰੂ ਪੀਣਾ ਭਿੱਜ ਗਏ ਨੇ, ਹਰ ਪੰਤਾਂ ਦੇ ਮੁਰਗੇ ਭਿੱਜ ਗਏ ਨੇ, ਓ ਹਰ ਹਰ ਕਰਕੇ ਲੱਥ ਗਏ ਗੱਭਰੂ, ਛੱਡ ਗਏ ਬਲਗਣ ਵਾਰਾਂ ਦੇ। ਸਾਥ ਸਾਥ। ਬਾਜੀ ਭਾਈ ਤਾਂ ਨਹੀਂ ਆਉਂਦਾ ਲੈ ਜਾ ਖਾਨੀ, ਚਾਹੁੰਦਾ ਖਾਲਸਾ ਨਹੀਂ ਰੱਖਣਾ ਉਧਾਰ, ਖੰਡਾ ਠੋਕਿਆ ਜੈਕਾਰਾ ਛੱਡ ਕੇ। ਖੰਡਾ ਠੋਕਿਆ ਜੈਕਾਰਾ।
ਛੱਡ ਕੇ ਸੰਮੀ ਖਾਨ ਕੀਤਾ ਪਾੜ ਕੇ ਲਾਸ਼ ਘੋੜੇ ਤੋਂ ਜ਼ਮੀਨ ਉੱਤੇ ਡਿੱਗ ਪਈ। ਲਾਸ਼ ਘੋੜੇ ਤੋਂ ਜ਼ਮੀਨ ਉੱਤੇ ਡਿੱਗ ਪਈ, ਸਾਰੇ ਮਚਿਆ ਸੀ ਹਾਹਾਕਾਰ। ਭੱਜੇ ਜਾਣ ਹੋ ਮੇਰੀ ਦਾਰ ਓਏ, ਭੱਜੇ ਜਾਣ ਤੋਬਾ ਤੋਬਾ ਅੱਲਾ ਕੂਕਦੇ, ਉਹ ਪਹੁੰਚੇ ਕਾਬਲ ਤੋਂ ਅੱਗੇ ਜਾ ਕੰਧਾਰ। ਭੱਜੇ ਜਾਣ ਤੋਬਾ ਤੋਬਾ ਅੱਲਾ ਕੂਕਦੇ, ਕੂਕਦੇ ਜਾਣ ਤੋਬਾ ਤੋਬਾ ਅੱਲਾ ਕੂਕਦੇ, ਉਹ ਪਹੁੰਚੇ ਕਾਬਲ ਤੋਂ ਅੱਗੇ ਜਾ ਕੰਧਾਰ। ਵੱਜੇ ਜਿੱਤ ਦੇ ਨਗਾਰੇ ਵਿੱਚ ਕਿਲੇ ਦੇ, ਕਿਲੇ ਦੇ, ਜਿੱਤ ਦੇ ਨਗਾਰੇ ਵਿੱਚ ਕਿਲੇ ਦੇ, ਉਹ ਦਿੱਤੀ ਸਿੰਘਾਂ ਨੇ ਵਿਰੋਧੀਆਂ ਨੂੰ ਹਾਰ। ਗਿੰਦਰ ਸਿੰਘਾਂ ਪਹਿਲਾਂ ਮਰਨਾ ਕਬੂਲ ਕੇ, ਸ਼ੇਰਪੁਰੀ ਮਰਨਾ ਕਬੂਲ ਕੇ, ਉਹ ਪਿੱਛੋਂ ਬਾਈ ਦਾ ਪਿਆਰੇ ਦਾ ਦੀਦਾਰ। ਯਾਦ ਵੇ ਰੱਬਾ, ਯਾਦ ਵੇ ਰੱਬਾ, ਜੱਗ ਰਹਿੰਦੀਆਂ ਮਰਦਾ ਤੇਰੀਆਂ, ਜੱਗ ਵਿੱਚ ਰਹਿੰਦੀਆਂ ਹਰੀ ਸਿਆਂ ਤੇਰੀਆਂ। ਹਾਂ ਜੀ ਹਾਂ, ਵਾਰਾ ਦੁਨੀਆ ਜਾ ਏ ਹਾਂ। ਵਾਹਿਗੁਰੂ ਜੀ ਕਾ ਖਾਲਸਾ।